ਦੁਪਹਿਰ ਦੀ ਚਾਹ ਬਣ ਜਾਣੀ ਸੀ ਸਾਰੇ ਟੱਬਰ ਦਾ ਕਾਲ, ujad jana si hasda vasda ghar। ਅਕਸਰ ਹੀ ਗਰਮੀਆਂ ਵਿੱਚ ਸੱਪਾਂ ਦਾ ਕਹਿਰ ਇੰਨਾ ਵੱਧ ਜਾਂਦਾ ਹੈ ਕਿ ਇਹ ਨਹੀਂ ਪਤਾ ਲੱਗਦਾ ਕਿ ਸੱਪ ਕਦੋਂ ਤੇ ਕਿੱਥੇ ਨਿਕਲ ਆਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਰਸੋਈ ਵਿੱਚ ਕਾਲੇ ਰੰਗ ਦਾ ਕੋਬਰਾ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਦੀ ਔਰਤ ਦੁਪਹਿਰੇ ਬੱਚੇ ਦੇ ਸਕੂਲ ਆਉਣ ਤੋਂ ਬਾਅਦ ਜਦੋਂ ਚਾਹ ਬਣਾਉਣ ਲਈ ਰਸੋਈ ਵਿੱਚ ਗਈ ਅਤੇ ਜਦੋਂ ਉਸਨੇ ਗੈਸ ਉੱਪਰ ਚਾਹ ਧਰ ਕੇ ਆਪਣੇ ਬੱਚੇ ਲਈ ਪਰਾਤ ਚੱਕ ਕੇ ਉਸ ਵਿੱਚ ਆਟਾ ਪਾਉਣ ਲੱਗੀ ਤਾਂ ਇੱਕੋ ਦਮ ਆਟੇ ਵਾਲੀ ਢੋਲੀ ਪਿੱਛੋਂ ਇੱਕ ਕਾਲੇ ਰੰਗ ਦਾ ਕੋਬਰਾ ਸੱਪ ਨਿਕਲ ਆਇਆ, ਜਿਸ ਨੂੰ ਦੇਖ ਕੇ ਔਰਤ ਇੱਕੋ ਦਮ ਪਰਾਤ ਸਿੱਟ ਕੇ ਬਾਹਰ ਵੱਲ ਭੱਜ ਗਈ ਅਤੇ ਬਾਹਰ ਆ ਕੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਰਸੋਈ ਵਿੱਚ ਬਹੁਤ ਵੱਡਾ ਸੱਪ ਏ। ਅਤੇ ਜਦੋਂ ਪਰਿਵਾਰ ਨੇ ਜਾ ਕੇ ਦੇਖਿਆ ਤਾਂ ਸੱਪ ਉੱਪਰ ਵੱਲ ਨੂੰ ਚੜ੍ਹ ਰਿਹਾ ਸੀ, ਜਿਸ ਦੀ ਕਿ ਬੱਚੇ ਨੇ ਮੌਕੇ ਤੇ ਵੀਡੀਓ ਬਣਾ ਲਈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇੱਕ ਜੋਗੀ ਨੂੰ ਬੁਲਾਇਆ ਗਿਆ ਅਤੇ ਜੋਗੀ ਨੇ ਆ ਕੇ ਇਸ ਸੱਪ ਨੂੰ ਫੜਿਆ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਇਹ ਜ਼ਹਿਰੀਲੇ ਸੱਪ ਦੇ ਡੰਗ ਤੋਂ ਬਚ ਗਈ। ਸੋ ਤੁਸੀਂ ਵੀ ਆਪਣੇ ਘਰਾਂ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ। ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।